DainikSavera ਦਾ ਫਰਜ਼ ਹੈ ਕਿ ਉਹ ਤੁਹਾਨੂੰ ਤੁਹਾਡੇ ਮੁਤਾਬਿਕ ਤੁਹਾਡੇ ਲਈ ਖਬਰ ਤੁਹਾਡੇ ਤੱਕ ਪਹੁੰਚਾਏ ਔਰ ਜਗ੍ਹਾ ਜਗ੍ਹਾ ਦੇ ਉੱਤੇ ਅਸੀਂ ਇਹੋ ਜਿਹੀਆਂ ਖਬਰਾਂ ਵੀ ਲਗਾਉਂਦੇ ਹਾਂ ਜਿਹੜੀ ਲੋਕਾਂ ਦੀਆਂ ਸੁਵਿਧਾਵਾਂ ਦੇ ਲਈ, ਲੋਕਾਂ ਦੇ ਲਈ ਖਾਸ ਹੁੰਦੀਆਂ ਨੇ। ਅੱਜ ਅਸੀਂ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਸੰਬੰਧਿਤ ਹੈ, ਯਾਨੀ ਕਿ ਨੈਸ਼ਨਲ ਹਾਈਵੇ ਉਹ ਸਾਡੀ ਇੱਕ ਫਰਮ ਹੈ ਜਿਹੜੀ ਕਿ ਨੈਸ਼ ਆਵਾਜਾਈ ਦੇ ਸੜਕਾਂ ਬਣਾਉਂਦੀ ਹੈ, ਉਸਦੇ ਨਾਲ ਨਾਲ ਫਲਾਈਓਵਰ ਬਣਾਉਂਦੀ ਹੈ, ਬ੍ਰਿਜ ਬਣਾਉਂਦੀ ਹੈ, ਉਹ ਉਹਦੇ ਨਾਲ ਸੰਬੰਧਿਤ ਹੈ। ਅੰਮ੍ਰਿਤਸਰ ਤੋਂ ਬਾਹਰ ਜਦੋਂ ਅਸੀਂ ਨਿਕਲਨੇ ਆ, ਗੋਲਡਨ ਗੇਟ ਦੇ ਨਾਲ ਹੀ ਇੱਕ ਪੁਲ ਬਣਿਆ ਹੋਇਆ ਹੈ, ਉਹਦੇ ਤੁਹਾਨੂੰ ਵੀ ਅਸੀਂ ਦਰਸ਼ਨ ਕਰਵਾਵਾਂਗੇ। ਪੁਲ ਦੇ ਉੱਤੇ ਜਿਹੜੇ ਸਾਈਡਾਂ ਤੇ ਜਿਹੜਾ ਉਤਰਨ ਔਰ ਚੜ੍ਹਨ ਦੇ ਰਸਤਾ ਹੈ, ਉਹ ਤਕਰੀਬਨ ਟੁੱਟਣ ਦੇ ਕਗਾਰ ਤੇ ਆ। ਹਜੇ ਇਸ ਪੁਲ ਨੂੰ ਬਣੇ ਹੋਏ ਤਕਰੀਬਨ ਕੁਝ ਹੀ ਸਾਲ ਹੋਏ ਨੇ, ਪਰ ਜਿਸ ਤਰ੍ਹਾਂ ਦੀ ਇੱਥੇ ਆਵਾਜਾਈ ਹੈ, ਜਿਸ ਤਰ੍ਹਾਂ ਸੱਤਰ ਅੱਸੀ ਹਜ਼ਾਰ ਰੋਜ਼ ਵਾਹਨ ਇਹਦੇ ਤੋਂ ਗੁਜ਼ਰਦੇ ਨੇ, ਪੁਲ ਦੇ ਹਾਲਾਤ ਜੇ ਤੁਸੀਂ ਉਹਦੀਆਂ ਤਸਵੀਰਾਂ ਦੇਖੋਗੇ ਤੇ ਆਪ ਹੀ ਅੰਦਾਜ਼ਾ ਲਗਾਓਗੇ ਕਿ ਕਿਸੇ ਵੇਲੇ ਵੀ ਇਹ ਪੁਲ ਗਿਰ ਸਕਦਾ ਹੈ। ਮੈਂ ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਦੀ ਨਾਲੇ ਦੱਸਦਾ ਹੈ ਕਿ ਪੁਲ ਦੀਆਂ ਤਸਵੀਰਾਂ ਦਿਖਾ ਰਿਹਾ ਤੇ ਕਾਰਗੁਜ਼ਾਰੀ ਨੈਸ਼ਨਲ ਹਾਈਵੇ ਦੀ ਅਥਾਰਟੀ ਦੀ ਦੱਸਦਾ। ਇਹ ਮੇਰੇ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ, ਇਹ ਪੁਲ ਬਣਿਆ ਹੈ। ਜੇ ਤੁਸੀਂ ਅੰਮ੍ਰਿਤਸਰ ਤੋਂ ਬਾਹਰੋਂ ਆ ਰਹੇ ਹੋ, ਅੰਮ੍ਰਿਤਸਰ ਵੱਲ ਨੂੰ ਆ ਰਹੇ ਹੋ, ਅੰਮ੍ਰਿਤਸਰ ਤੋਂ ਬਾਈਪਾਸ ਵੱਲ ਨੂੰ ਤੁਸੀਂ ਨਿਕਲਦੇ ਹੋ, ਜੇ ਤੁਸੀਂ ਏਅਰਪੋਰਟ ਤੇ ਜਾਣਾ ਹੈ ਜਾਂ ਇੱਥੋਂ ਪਠਾਨਕੋਟ ਨੂੰ ਜਾਣਾ ਹੈ ਤੇ ਇਸ ਪੁਲ ਦੀ ਵਰਤੋਂ ਕਰਦੇ ਹੋ। ਇਸ ਪੁਲ ਦੇ ਉੱਤੇ ਇਹ ਪੁਲ ਬਣਿਆ ਹੀ ਇਸੇ ਕਰਕੇ ਹੈ। ਇਸ ਪੁਲ ਦੇ ਲਈ ਜੇ ਤੁਸੀਂ ਅੰਮ੍ਰਿਤਸਰ ਤੋਂ ਆਏ ਹੋ ਤੇ ਤੁਹਾਡੇ ਲਈ ਇਹ ਪੁਲ ਹੈ, ਮਗਰ ਜੇ ਤੁਸੀਂ ਅੰਮ੍ਰਿਤਸਰ ਤੋਂ ਆ ਰਹੇ ਹੋ ਉਹਦੇ ਲਈ ਹੋਰ ਹੈ। ਮਗਰ ਇਸ ਪੁਲ ਦੀ ਬਣਾਵਟ ਤੁਸੀਂ ਅੱਜ ਦੇਖ ਲਓ ਕਿ ਤੁਹਾਨੂੰ ਤਸਵੀਰਾਂ ਨਾਲ ਖੁਦ ਦੱਸਦੀਆਂ ਪਈਆਂ ਨੇ ਕਿ ਪੁਲ ਕਿਸੇ ਵੇਲੇ ਵੀ ਇਹ ਗਿਰ ਸਕਦਾ ਹੈ, ਯਾਨੀ ਕਿ ਪੁਲ ਦੇ ਉਤਰਾਈ ਔਰ ਚੜ੍ਹਾਈ ਦਾ ਜਿਹੜਾ ਮਕਸਦ ਹੈ, ਜਿਹੜੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਇਸ ਪੁਲ ਦੇ ਲਈ ਜਿਹੜਾ ਸਾਈਡ ਤੇ ਗ੍ਰਿਲਾਂ ਲੱਗੀਆਂ, ਜਿਹੜੀ ਮਿੱਟੀ ਇਸ ਆਵਾਜਾਈ ਲਈ ਬਣਾਈ ਹੁੰਦੀ ਹੈ, ਮਿੱਟੀ ਇਹਨੂੰ ਜੋੜਨ ਦੇ ਲਈ ਬਣਾਈ ਹੁੰਦੀ ਹੈ, ਉਹਦੇ ਨਾਲ ਗ੍ਰਿਲਾਂ ਲਗਾਈਆਂ ਜਾਂਦੀਆਂ ਨੇ। ਹਾਈਵੇ ਵੱਲੋਂ, ਅਥਾਰਟੀ ਵੱਲੋਂ ਇਹ ਗ੍ਰਿਲਾਂ ਵੀ ਲਗਾਈਆਂ ਗਈਆਂ ਨੇ ਔਰ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀਆਂ ਗ੍ਰਿਲਾਂ ਨੇ ਇਹਨਾਂ ਨੂੰ ਨਟ ਬੋਲਟ ਦੇ ਨਾਲ ਕੱਸਿਆ ਗਿਆ ਹੈ ਤਾਂ ਜੋ ਇਹਨਾਂ ਨੂੰ ਗਿਰਨ ਤੋਂ ਰੋਕਿਆ ਜਾ ਸਕੇ। ਇਹਦਾ ਮਤਲਬ ਕਿ ਅਥਾਰਟੀ ਵੀ ਸਮਝਦੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਨੇ, ਜਿਸ ਤਰ੍ਹਾਂ ਦਾ ਪੁਲ ਬਣਿਆ ਗਿਆ ਹੈ, ਇਹਦੇ ਵਿੱਚ ਪੁਲ ਦੀ ਬਣਾਵਟ ਦੇ ਵਿੱਚ ਕੁਝ ਕਮੀ ਰਹਿ ਗਈ ਹੈ, ਜਿਸ ਕਰਕੇ ਉਹਨਾਂ ਵੱਲੋਂ ਖੁਦ ਇਹ ਜਿਹੜੇ ਨਟ ਬੋਲਟ ਲਗਾ ਕੇ ਇਹਨੂੰ ਕੱਸਿਆ ਗਿਆ, ਯਾਨੀ ਕਿ ਇਹਨੂੰ ਸੰਭਾਲਿਆ ਗਿਆ ਹੈ। ਮੇਰੇ ਕਹਿਣ ਤੋਂ ਭਾਵ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਪਰਵਾਹ ਕੀਤੇ ਬਗੈਰ ਇਸ ਪੁਲ ਦੀ ਬਣਾਵਟ ਕੀਤੀ ਗਈ ਹੈ। ਪਵਨ ਜੀ ਨੇ ਸਾਡੇ ਨਾਲ, ਇੰਜੀਨੀਅਰ ਪਵਨ ਜੀ ਨੇ ਸਾਡੇ ਨਾਲ। ਪਵਨ ਜੀ, ਧੰਨਵਾਦ ਤੁਹਾਡਾ ਕਿ ਤੁਸੀਂ ਇਹੋ ਜਿਹੀਆਂ ਸਾਨੂੰ ਖਬਰਾਂ ਵੀ ਦੱਸਦੇ ਹੋ। ਜਿਹੜੀ ਅਸੀਂ ਇਹ ਪੁਲ ਨੂੰ ਦੇਖਦੇ ਹਾਂ, ਇਹਦੇ ਇਹਦੀ ਬਣਾਵਟ ਵੇਖਦੇ ਪਏ ਆ, ਇਹ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਹਾਲਾਤ ਕਿਸ ਤਰ੍ਹਾਂ ਦੇ ਲੱਗ ਰਹੇ ਨੇ? ਜਿਸ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਵੇਖਦੇ ਪਏ ਆ ਕਿ ਨਟ ਬੋਲਟ ਦੇ ਨਾਲ ਕੱਸਿਆ ਹੈ ਤੇ ਕਈ ਜਗ੍ਹਾ ਤੇ ਐਡੇ ਐਡੇ ਵੱਡੇ ਗੈਪ ਆਏ ਹੋਏ ਨੇ, ਕਿਸੇ ਵੇਲੇ ਵੀ ਇਹ ਗਿਰ ਸਕਦੀ ਹੈ।
ਦੇਖੋ ਬੈਲ ਸਾਹਿਬ, ਇਹ ਗੁਰੂ ਨਗਰੀ ਅੰਮ੍ਰਿਤਸਰ ਦਾ ਬਹੁਤ ਇੱਕ ਮਜੈਸਟਿਕ ਗੇਟ ਬਣਿਆ ਸੀ, ਜਿਹੜਾ ਕਰੋੜਾਂ ਦੀ ਲਾਗਤ ਦੇ ਨਾਲ ਗੋਲਡਨ ਗੇਟ ਅੰਮ੍ਰਿਤਸਰ ਉਹਨੂੰ ਕਹਿੰਦੇ ਆ। ਇਹ ਗੁਰੂ ਨਗਰੀ ਅੰਮ੍ਰਿਤਸਰ ਦਾ ਐਂਟਰੀ ਪੁਆਇੰਟ ਹੈ। ਉਹਦੇ ਤੋਂ ਪਹਿਲਾਂ ਹੀ ਇੱਕ ਫਲਾਈਓਵਰ ਬਣਾ ਦਿੱਤਾ ਗਿਆ ਸੀ, ਜਿਹੜਾ ਵੱਲਾ ਵੇਰਕਾ ਬਾਈਪਾਸ ਨੂੰ ਜਾਂਦਾ। ਪਹਿਲਾਂ ਤਾਂ ਅੰਮ੍ਰਿਤਸਰ ਵਾਸੀਆਂ ਦਾ ਇਹਦੇ ਉੱਤੇ ਬਹੁਤ ਵੱਡਾ ਆਬਜੈਕਸ਼ਨ ਸੀ, ਇਤਰਾਜ਼ ਸੀ ਕਿ ਜਦੋਂ ਕਿ ਐਡਾ ਸੋਹਣਾ, ਇੰਨਾ ਪਿਆਰਾ, ਇੰਨਾ ਮਜੈਸਟਿਕ, ਇੰਨਾ ਗਲੋਰੀਅਸ ਗੋਲਡਨ ਗੇਟ ਬਣਾਇਆ ਗਿਆ, ਉਹਦੀ ਸ਼ਾਨੋ ਸ਼ੌਕਤ ਨੂੰ, ਖੂਬਸੂਰਤੀ ਨੂੰ ਧੱਬਾ ਲਾਉਣ ਵਾਸਤੇ ਉਹਦੇ ਸਾਹਮਣੇ ਹੀ ਇੱਕ ਫਲਾਈਓਵਰ ਬਣਾਤਾ। ਦੂਸਰਾ ਪੁਆਇੰਟ ਉਸ ਤੋਂ ਬਾਅਦ ਇਹ ਆਉਂਦਾ ਕਿ ਇਹ ਫਲਾਈਓਵਰ ਵੀ ਕਰੋੜਾਂ ਦੀ ਕੀਮਤ ਦੇ ਨਾਲ ਬਣਿਆ, ਪਰ ਉਹਦਾ ਇਸ ਵੇਲੇ ਰੀਇਨਫੋਰਸਮੈਂਟ ਅਰਥ ਵਾਲ ਇਹਨੂੰ ਕਹਿੰਦੇ ਆ, ਉਹ ਡਿਸਪਲੇਸ ਔਰ ਮਿਸਪਲੇਸ ਹੁੰਦੀ ਸਾਨੂੰ ਨਜ਼ਰ ਆ ਰਹੀ ਆ। ਤੁਸੀਂ ਆਪਣੇ ਕੈਮਰਾ ਦੇ ਉੱਪਰ ਕੈਦ ਵੀ ਕਰ ਲਈਆਂ ਤਸਵੀਰਾਂ ਕਿ ਇਹਦੇ ਜਿਹੜੀਆਂ ਇਹ ਰੀਇਨਫੋਰਸਮੈਂਟ ਵਾਲ ਆ, ਉਹ ਬਾਹਰ ਨੂੰ ਧਕੇਲੀ ਜਾ ਰਹੀ ਹੈ। ਰਾਉਂਡ ਸ਼ੇਪ ਇੱਥੋਂ ਟਰਨ ਆ ਔਰ ਬੜਾ ਸਟੀਪ ਟਰਨ ਆ। ਇਹਦੇ ਨਾਲ ਬਹੁਤ ਸਾਰੇ ਖਤਰੇ ਲਾਹਕ ਆ। ਤੁਸੀਂ ਦੇਖੋ ਕਿ ਇਹਦੇ ਵਿੱਚ ਸਿੱਧਾ ਸਪਸ਼ਟ ਸਾਨੂੰ ਸਮਝ ਆ ਰਿਹਾ ਕਿ ਕੋਈ ਨਾ ਕੋਈ ਸਟਰਕਚਰ ਫੇਲਿਅਰ ਹੈ ਇਹਦੇ ਵਿੱਚ, ਕੋਈ ਇਹਦੀ ਇਨਐਡਿਕੁਏਟ ਮੇਨਟੇਨੈਂਸ ਆ। ਉਸ ਤੋਂ ਬਾਅਦ ਪੋਸੀਬਲੀ ਇਹ ਵੀ ਆ ਕਿ ਪੂਅਰ ਕੰਸਟਰਕਸ਼ਨ ਮਟੀਰੀਅਲ ਹੋਵੇ। ਹੁਣ ਸਵਾਲ ਆਉਂਦਾ ਕਿ ਇਹ ਬਣਾਇਆ ਕਿਹਨੇ? National Highway Authority of India ਨੇ ਇਸ ਫਲਾਈਓਵਰ ਨੂੰ ਬਣਾਇਆ ਸੀ। ਕਿਹਾ ਤੇ ਜਾਂਦਾ ਕਿ ਲੋਕਾਂ ਦੀ ਸੁਵਿਧਾ ਲਈ ਬਣਾਇਆ ਸੀ, ਪਰ ਇਹਦੇ ਬਰਅਕਸ ਲੋਕਾਂ ਨੂੰ ਇੱਥੇ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ। ਇੱਕ ਬੜਾ ਸਟੀਪ ਟਰਨ ਆ। ਜਦੋਂ ਹੁਣ ਵੀ ਇਲਾਕਾ ਵਾਸੀ ਵੀ ਮੇਰੇ ਨਾਲ ਗੱਲ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਇਹਦੇ ਉੱਪਰੋਂ ਇੱਕਦਮ ਜਦੋਂ ਕੋਈ ਟਰਨ ਲੈਂਦਾ ਤੇ ਕਈ ਟਰੱਕਸ, ਕਈ ਵਹੀਕਲ ਸਿੱਧਾ ਆ ਕੇ ਇਸ ਬ੍ਰਿਜ ਦੇ ਉੱਪਰ ਵੀ ਆ ਕੇ ਟਕਰਾਉਂਦੇ ਆ, ਵੱਜਦੇ ਆ। ਔਰ ਇਹਦੇ ਨਾਲ ਨਾਲ ਇੱਥੇ ਅੱਗੇ ਵੀ ਬੜਾ ਸਟੀਪ ਇਹਨੂੰ ਟਰਨ ਦੇ ਦਿੱਤਾ, ਜਿਹਦੇ ਨਾਲ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਆ। ਲੋਕ ਇੱਥੋਂ ਕਨਫਿਊਜ਼ ਹੋ ਜਾਂਦੇ ਆ ਕਿ ਜਾਣਾ ਕਿਹ ਨੂੰ, ਆਉਣਾ ਕਿਵੇਂ ਨੂੰ ਆ। ਜੇ ਲੋਕਾਂ ਨੇ ਅੰਮ੍ਰਿਤਸਰ ਨੂੰ ਜਾਣਾ, ਬਹੁਤ ਸਾਰੇ ਲੋਕ ਭੁਲੇਖੇ ਦੇ ਨਾਲ ਹੀ ਇਸ ਫਲਾਈਓਵਰ ਦੇ ਉੱਪਰ ਚੜ੍ਹ ਜਾਂਦੇ ਆ ਤੇ ਬਾਅਦ ਚ ਵੱਲਾ ਵੇਰਕਾ ਨੂੰ ਜਾ ਕੇ ਪੈ ਜਾਂਦੇ ਆ। ਉਹ ਵੀ ਲੋਕਾਂ ਦੀ ਕਨਫਿਊਜ਼ਨ ਦਾ ਬਾਇਸ ਬਣ ਰਿਹਾ। ਔਰ ਮੈਂ ਆਪ ਜੀ ਨੂੰ ਇਹ ਵੀ ਅਰਜ਼ ਕਰਾਂ ਕਿ ਇਹ ਬਹੁਤ ਵੱਡਾ ਇੱਕ ਵਾਰਨਿੰਗ ਸਾਈਨ ਆ ਅੰਮ੍ਰਿਤਸਰ ਵਾਸੀਆਂ ਵਾਸਤੇ, ਜਿਹੜਾ ਮੈਂ ਐਡਮਿਨਿਸਟ੍ਰੇਸ਼ਨ ਨੂੰ, ਪੰਜਾਬ ਸਰਕਾਰ ਨੂੰ ਔਰ ਮੀਡੀਆ ਦੇ ਧਿਆਨ ਦੇ ਵਿੱਚ ਲਿਆਉਣ ਦਾ ਯਤਨ ਕੀਤਾ। ਤੁਸੀਂ ਆਪ ਦੇਖ ਲਓ ਕਿ ਇਸ ਬ੍ਰਿਜ ਦੀ, ਇਸ ਫਲਾਈਓਵਰ ਦੀ ਕਿੰਨੀ ਵਲਨਰੇਬਿਲਿਟੀ ਆ ਕਿ ਇਹ ਕੋਲੈਪਸ ਹੋ ਸਕਦਾ। ਇਹਦੇ ਵਾਸਤੇ ਬੜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਵੀ ਲੋੜ ਹੈ, ਜਾਂਚ ਦੀ ਵੀ ਲੋੜ ਹੈ ਔਰ ਉਹਨਾਂ ਅਧਿਕਾਰੀਆਂ ਨੂੰ ਕਾਲ ਕਰਕੇ ਇਹਦੀ ਰਿਪੋਰਟ ਸਬਮਿਟ ਵੀ ਕਰਨੀ ਚਾਹੀਦੀ ਹੈ ਕਿ ਇਹ ਪੁਲ ਜੇ ਆਪਣੀ ਸਥਿਤੀ ਨੂੰ ਛੱਡਦਾ ਜਾ ਰਿਹਾ, ਜੇ ਇਹਦੀਆਂ ਰੀਇਨਫੋਰਸਮੈਂਟ ਵਾਲ ਜਿਹੜੀ ਅਰਥ ਵਾਲ ਹੈ, ਜੋ ਡਿਸਪਲੇਸ ਹੋ ਰਹੀ ਹੈ, ਹਿਲ ਰਹੀ ਹੈ, ਗੈਪ ਪੈਦਾ ਹੋ ਰਿਹਾ। ਮੈਂ ਬੇਨਤੀ ਕਰੂੰਗਾ ਕੈਮਰਾ ਪਰਸਨ ਨੂੰ ਕਿ ਤੁਸੀਂ ਆਹ ਦੇਖੋ ਇੱਥੇ ਆ ਵੀ ਇਹਦੇ ਵਿੱਚ ਗੈਪ ਪੈਦਾ, ਬਿਲਕੁਲ ਹਿਲ ਰਿਹਾ ਔਰ ਤੁਸੀਂ ਇਹ ਲਓ, ਇਹ ਨਿਕਲ ਹੀ ਗਿਆ। ਸੋ ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਇਹਦੇ ਵਿੱਚ ਇੰਨਾ ਵੱਡਾ ਗੈਪ ਹੈ ਤੇ ਮਟੀਰੀਅਲ ਇਦਾਂ ਹੀ ਨਿਕਲ ਰਿਹਾ ਬੜਾ ਈਜ਼ੀਲੀ, ਇਸ ਤਰ੍ਹਾਂ ਅਸੀਂ ਹਿਲਾ ਰਹੇ ਤੇ ਹਿਲ ਰਿਹਾ। ਤੇ ਇਹਦੇ ਅੰਦਰ ਜਦੋਂ ਬਾਰਿਸ਼ ਦੇ ਰਾਹੀਂ ਪਾਣੀ ਜਾਣਾ ਆ, ਹੋਰ ਕਈ ਇਦਾਂ ਦੀ ਕੋਰੋਜਨ ਜਾਣੀ ਆ ਤੇ ਇਹਦੀ ਮਿੱਟੀ ਜਿਹੜੀ ਹੌਲੀ ਹੌਲੀ ਕੋਰੋਡ ਹੋ ਕੇ ਬਾਹਰ ਨਿਕਲ ਜਾਣੀ, ਖਿਸਕ ਜਾਣੀ ਆ। ਤਾਂ ਇਹ ਫਲਾਈਓਵਰ ਬਹੁਤ ਥੋੜੇ ਸਮੇਂ ਦੇ ਵਿੱਚ ਕੋਈ ਵੱਡੇ ਹਾਦਸੇ ਨੂੰ ਆਵਾਜ਼ ਮਾਰ ਰਿਹਾ, ਜਿਹਦੇ ਵੱਲ ਨਾ ਤਾਂ ਐਡਮਿਨਿਸਟ੍ਰੇਸ਼ਨ ਦਾ ਧਿਆਨ ਹੈ, ਨਾ ਹੀ ਲੋਕਾਂ ਦਾ ਧਿਆਨ ਹੈ, ਨਾ ਹੀ ਪੋਲੀਟੀਕਲ ਲੀਡਰਸ ਦਾ ਧਿਆਨ ਹੈ। ਸੋ ਇਸ ਕਰਕੇ ਜਿੱਥੇ ਮੁੱਦੇ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉੱਥੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਵੀ ਸਭ ਤੋਂ ਇੰਪੋਰਟੈਂਟ ਮੁੱਦਾ ਹੋਣਾ ਚਾਹੀਦਾ। ਚਾਹੀਦਾ ਤਾਂ ਇਹ ਹੈ ਕਿ ਬਹੁਤ ਜਲਦੀ ਇਹਦਾ ਬਿਲਕੁਲ ਇੰਪੋਰਟੈਂਸ ਦੇ ਕੇ ਪ੍ਰਾਇਮਰੀਲੀ ਇਹਦਾ ਇੱਕ ਫਿਜ਼ੀਕਲ ਸਰਵੇ ਕਰਾਇਆ ਜਾਣਾ ਚਾਹੀਦਾ ਕਿ ਇਹ ਜਿਹੜਾ ਫਲਾਈਓਵਰ ਆ, ਇਹ ਕਿੰਨਾ ਸਮਾਂ ਹੋਰ ਚੱਲ ਸਕਦਾ ਜਾਂ ਨਹੀਂ ਚੱਲ ਸਕਦਾ। ਕਾਰਨ ਕੀ ਹੈ ਕਿ ਇਹਦੀਆਂ ਰੀਇਨਫੋਰਸਮੈਂਟ ਵਾਲ ਬਾਹਰ ਨੂੰ ਆ ਰਹੀਆਂ, ਇਹਦੇ ਦੂਜੇ ਸੈਕਸ਼ਨ ਵੱਲ ਵੀ ਇਹੋ ਹੀ ਹਾਲਾਤ ਹੈ। ਔਰ ਇੱਥੇ National Highway Authority of India ਦੀ ਸਭ ਤੋਂ ਵੱਡੀ ਨਾਕਾਮੀ ਇੱਥੇ ਨਜ਼ਰ ਆਉਂਦੀ ਹੈ ਕਿ ਇਹਦੇ ਨਾਲ ਹੀ ਇੱਕ ਸਰਵਿਸ ਲੇਨ ਵੀ ਬਣੀ ਆ, ਉਹ ਕਈ ਸਾਲਾਂ ਤੋਂ ਉਹ ਪਾਣੀ ਦੇ ਨਾਲ ਭਰੀ ਰਹਿੰਦੀ ਆ, ਛੱਪੜਨੁਮਾ ਰੂਪ ਉਹਨੇ ਧਾਰਨ ਕਰ ਲਿਆ ਸੀ। ਕਿਉਂ? ਕਿਉਂਕਿ ਉਸ ਦੇ ਪਾਣੀ ਨੂੰ ਨਿਕਲਣ ਵਾਸਤੇ, ਨਿਕਾਸੀ ਵਾਸਤੇ ਕੋਈ ਰੂਟ ਹੀ ਨਹੀਂ ਸੀ ਛੱਡਿਆ। ਅੱਜ ਵੀ ਇਸ ਵੇਲੇ ਮੌਜੂਦਾ ਹਾਲਾਤ ਅਸੀਂ ਖੜੇ ਆ, ਅੱਜ ਵੀ ਉਹ ਰੂਟ ਬੰਦ ਕੀਤਾ ਹੋਇਆ। ਕੀ ਉਹ ਲੋਕਾਂ ਨੂੰ ਸਰਵਿਸ ਮੁਹੱਈਆ ਨਹੀਂ ਸੀ ਕਰਾਉਣੀ ਜੇ ਉਹ ਰੂਟ ਚੱਲਦਾ? ਉਹਦੇ ਵਾਸਤੇ ਕਿਸੇ ਵੀ ਪੋਲੀਟੀਕਲ ਲੀਡਰ ਨੇ ਕਿਸੇ ਤੇ ਕਾਰਵਾਈ ਕਰਨ ਦੀ ਕੋਈ ਗੱਲ ਕੀਤੀ? ਨਹੀਂ ਕੀਤੀ। ਰਾਜਨੀਤੀਆਂ ਹੁੰਦੀਆਂ ਨੇ, ਆਵਾਜ਼ਾਂ ਉੱਠਦੀਆਂ ਨੇ, ਪਰ ਜਿਹੜੇ ਮਾਈਨਿਊਟ ਇਸ਼ੂਜ਼ ਆ, ਜਿਹੜੇ ਲੋਕਾਂ ਦੀ ਜਾਨ ਮਾਲ ਲਈ ਖਤਰਾ ਬਣ ਸਕਦੇ ਆ, ਪੂਰੇ ਦੇਸ਼ ਦੇ ਵਿੱਚ ਕਿੰਨੀਆਂ ਵੱਡੀਆਂ ਖਬਰਾਂ ਆਈਆਂ ਕਿ ਫਲਾਂ ਬ੍ਰਿਜ ਕੋਲੈਪਸ ਕਰ ਗਿਆ, ਲੋਕਾਂ ਦੀ ਮੌਤ ਹੋ ਗਈ। ਕਈ ਵਾਰ ਬਿਹਾਰ ਦੀ ਗੱਲਾਂ ਹੁੰਦੀਆਂ, ਹੋਰ ਸਟੇਟਾਂ ਦੀਆਂ ਗੱਲਾਂ ਹੁੰਦੀਆਂ, ਪਰ ਸਾਡਾ ਪੰਜਾਬ, ਸਾਡਾ ਅੰਮ੍ਰਿਤਸਰ ਉਹਨਾਂ ਸਟੇਟਾਂ ਨਾਲੋਂ ਮੈਂ ਤਾਂ ਸਮਝਦਾ ਕਿ ਬਿਹਤਰ ਹੈ। ਉੱਥੇ ਵੀ ਇਹੋ ਜਿਹੇ
ਪਵਨ ਜੀ, ਪਵਨ ਜੀ, ਮੈਂ ਤੁਹਾਨੂੰ ਰੋਕ ਰਿਹਾ ਏ। ਇਹ ਤਸਵੀਰਾਂ ਤੁਹਾਨੂੰ ਦੱਸਦੀਆਂ ਪਈਆਂ ਨੇ ਕਿ ਇਹ ਜਿਹੜੀ ਵਾਲ ਹੈਗੀ ਹੈ, ਕਿਸੇ ਵੇਲੇ ਵੀ, ਫਿਲਹਾਲ ਉਹਨਾਂ ਨੇ ਨਟ ਬੋਲਟ ਲਾ ਕੇ ਕੱਸਿਆ ਹੋਇਆ, ਕਿਸੇ ਵੇਲੇ ਵੀ ਡਿੱਗ ਸਕਦੀ ਹੈ ਕਿ ਬਹੁਤ ਤਗੜੇ ਹਾਦਸੇ ਆ ਇਹਦੇ ਤੇ ਹੋ ਸਕਦਾ ਹੈ। ਜਿਸ ਤਰ੍ਹਾਂ ਇਧਰੋਂ ਵਹੀਕਲ ਆਉਂਦੇ ਨੇ, ਤਕਰੀਬਨ ਰੋਜ਼ ਚਾਲੀ ਪੰਜਾਹ ਹਜ਼ਾਰ ਵਹੀਕਲ ਇੱਥੋਂ ਨਿਕਲਦੇ ਨੇ, ਕਿਸੇ ਵੇਲੇ ਵੀ ਇਹ ਹਾਦਸਾ ਹੋ ਸਕਦਾ ਹੈ। ਇਹ ਤਸਵੀਰਾਂ ਦੇਖ ਕੇ ਪ੍ਰਸ਼ਾਸਨ ਨੂੰ ਕੁਝ ਤਾਂ ਸੋਚ ਲੈਣਾ ਚਾਹੀਦਾ।
ਮੈਂ ਉਹੀ ਅਰਜ਼ ਕੀਤਾ ਨਾ ਕਿ ਜਿਹੜਾ ਇਹ ਰੀਇਨਫੋਰਸ ਅਰਥ ਵਾਲ ਹੈ, ਇਹਦਾ ਪਰਪਸ ਇਹ ਹੁੰਦਾ ਕਿ ਜਿਹੜੀ ਅੰਦਰ ਸੋਇਲ ਹੈ, ਜਿਹੜੀ ਮਿੱਟੀ ਹੈ, ਅੰਦਰ ਮਟੀਰੀਅਲ ਹੈ, ਉਹਨੂੰ ਜੇ ਭਰਿਆ ਗਿਆ ਹੈ ਤੇ ਉਹਦੀ ਮਜ਼ਬੂਤੀ, ਉਹਨੂੰ ਇਹ ਹੈਂਡਲ ਕਰ ਸਕੇ, ਸਟੋਰ ਕਰ ਸਕੇ। ਪਰ ਇਹਦੇ ਬਰਅਕਸ ਤਾਂ ਮਿੱਟੀ ਬਾਰ-ਬਾਰ ਬਾਹਰ ਨੂੰ ਆ ਰਹੀ ਹੈ। ਦੂਜੀ ਸਾਈਡ ਨੂੰ ਵੀ ਇੰਨਾ ਗੈਪ ਪੈ ਗਿਆ ਕਿ ਮੇਰਾ ਖਿਆਲ ਹੈ ਦੋ ਹੱਥ ਉਹਦੇ ਅੰਦਰ ਚਲੇ ਜਾਂਦੇ ਆ। ਔਰ ਇਲਾਕਾ ਵਾਸੀ ਵੀ ਮੈਨੂੰ ਇਹ ਦੱਸ ਰਹੇ ਸੀ ਕਿ ਬਹੁਤ ਵੱਡਾ ਖਤਰਾ ਸਾਡੇ ਲੋਕਾਂ ਦੇ ਉੱਪਰ ਲਾਹਕ ਆ। ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਜਿੰਨੀ ਵੀ ਇੰਬੈਂਕਮੈਂਟ ਆ, ਜੇ ਇਹ ਹੋਰ ਸਮੇਂ ਨਾਲ ਬਾਹਰ ਆਉਂਦੀ ਰਹੀ ਤਾਂ ਪੁਲ ਜਿਹੜਾ ਉਹ ਖੁਰ ਜਾਣਾ ਹੈ। ਇਹਦੇ ਨਾਲ ਲੋਕਾਂ ਦੀ ਜਾਨ ਵੀ ਜਾ ਸਕਦੀ ਆ ਔਰ ਅੰਮ੍ਰਿਤਸਰ ਗੁਰੂ ਨਗਰੀ ਜਿਹੜੀ ਆਪਣੀ ਸ਼ਾਨੋ ਸ਼ੌਕਤ ਤੋਂ ਜਾਣਿਆ ਜਾਂਦਾ, ਉਹ ਮਾੜੀ ਖਬਰਾਂ ਦੇ ਨਾਲ ਵੀ ਫਿਰ ਚਰਚਾ ਜਾ ਸਕਦਾ।
ਪਵਨ ਜੀ, ਇੱਕ ਤੁਸੀਂ ਸਥਾਨਕ ਲੋਕ ਹੋ, ਤੁਸੀਂ ਇਹਨੂੰ ਦੇਖਦਾ ਜਦੋਂ ਬਣਿਆ ਸੀ ਉਦੋਂ ਵੀ ਦੇਖਿਆ, ਹੁਣ ਜਦੋਂ ਬਣ ਕੇ ਤਿਆਰ ਹੋ ਗਿਆ ਉਦੋਂ ਵੀ ਵੇਖਿਆ, ਵਹੀਕਲ ਆਂਦੇ ਜਾਂਦੇ ਤੁਸੀਂ ਇੱਧਰ ਦੇਖਦੇ ਪਏ ਹੋ।
ਜੀ।
ਜਿਸ ਹਿਸਾਬ ਦੀਆਂ ਤਸਵੀਰਾਂ ਸਾਹਮਣੇ ਨੇ, ਸਾਰੇ ਪੁਲ ਨੂੰ ਅਸੀਂ ਮੁਆਇਨਾ ਕੀਤਾ, ਸਾਰੇ ਪੁਲ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਨਜ਼ਰ ਆਉਂਦੀਆਂ। ਇਹ ਜਿਹੜੀ ਸਾਹਮਣੇ ਵਾਲ ਹੈਗੀ ਹੈ ਤੇ ਇਹਦੇ ਨਟ ਲਾ ਕੇ ਕੱਸਿਆ ਹੋਇਆ।
ਇਹ ਹਾਂਜੀ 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 ਇਹ ਪੁਲ ਜੀ ਬਾਹਰ ਨੂੰ ਆਈ ਜਾਂਦਾ ਸੀ ਬਾਰਿਸ਼ਾਂ ਨਾਲ।
ਹਾਂਜੀ।
ਇਹਨਾਂ ਨੇ ਕਿੱਦਾਂ ਛੇਕ ਮਾਰ ਕੇ, ਡਰਿਲ ਕਰਕੇ, ਪਾਈਪਾਂ ਲਾ ਕੇ, ਪਾਈਪਾਂ ਅੰਦਰ ਸੀਮਿੰਟ ਭੇਜ ਕੇ ਬਾਹਰ ਨਟ ਬੋਲਟ ਕੱਸਦੇ ਆ। ਹਫ਼ਤੇ ਬਾਅਦ ਚੈਕਿੰਗ ਕਰਨ ਆਉਂਦੇ ਆ ਕਿ ਡਿੱਗਦੇ ਨਹੀਂ ਪੈਣ ਲੱਗਾ। ਨੰਬਰ ਇੱਕ। ਨੰਬਰ ਦੋ, ਜਿਹੜਾ ਪੁਲ ਬਣਿਆ ਆ, ਹੁਣ ਲੋਕੀ ਵਿਚਾਰੇ ਜਲੰਧਰੋਂ, ਦਿੱਲੀੋਂ ਲੋਕੀ ਆਉਂਦੇ ਨੇ, ਉਹ ਗੋਲਡਨ ਗੇਟ ਦੇ ਸਾਹਮਣੇ ਦਿਸਦਾ, ਪੁਲ ਚੜ੍ਹ ਜਾਂਦੇ ਆ। ਜਦੋਂ ਉੱਤਰ ਜਾਂਦੇ ਪੁਲ ਦੇ ਵੇਂਦੇ, ਗੋਲਡਨ ਗੇਟ ਤੇ ਹੈ ਨਹੀਂ ਅਗਲੇ ਪਾਸੇ, ਉਹ ਮੁੜ ਜਾਂਦੇ ਆ ਬੱਲੇ ਨੂੰ, ਬਾ- ਬਾਗਾ ਬਾਰਡਰ ਨੂੰ। ਉਹ ਵਿਚਾਰੇ ਫਿਰ ਰੋਂਗ ਸਾਈਡ ਵਾਪਸ ਆਉਂਦੇ ਆ ਤੇ ਪੁਲਿਸ ਨੇ ਵੀ ਤੰਗ ਕਰਨਾ, ਹਰ ਇੱਕ ਨੇ ਕਰਨਾ, ਉਹ ਐਕਸੀਡੈਂਟਾਂ ਦਾ ਕਾਰਨ ਵੀ ਬਣਦਾ। ਨੰਬਰ ਦੋ, ਜਿਹੜਾ ਪੁਲ ਬਣਿਆ ਹੈ, ਹਮੇਸ਼ਾ ਜੇ ਟਰੱਕ ਆਉਂਦੇ ਰਾਤ ਦੋ ਦੋ ਵਜੇ, ਵੇਖਿਆ ਕਿ ਇਹਨਾਂ ਦੇ ਨਾਲ ਵੱਜਦੇ ਸੀ। ਪੁਲ ਸਿੱਧਾ ਚਾਹੀਦਾ, ਇਸ ਤਰ੍ਹਾਂ ਕਰਵ ਬਣਨੀ। ਇਹਨਾਂ ਨੇ ਐਂ ਲਿਆ ਕੇ ਇੱਕਦਮ ਐ ਮੋੜਿਆ, ਫੇਰ ਖੜਿਆ। ਤੁਸੀਂ ਵੇਖੋ ਪੁਲ ਐ, ਉਹ ਪੁਲ ਰਾਤ ਤੱਕ ਇੱਥੇ ਵੱਜਦੇ ਆ ਜੀ, ਕਈ ਵਾਰ ਐਕਸੀਡੈਂਟ ਹੁੰਦੇ ਆ, ਗੱਡੀਆਂ ਦੂਜੀਆਂ ਦੇ ਐਕਸੀਡੈਂਟ, ਬਹੁਤ ਐਕਸੀਡੈਂਟ ਹੋਏ ਆ। ਤੋਂ ਨੰਬਰ ਦੋ, ਜਿਹੜਾ ਥੱਲੇ ਵਾਲੀ ਲਾਈਨ ਚੱਲਦੀ ਹੈ, ਜਦੋਂ ਦਾ ਪੁਲ ਬਣਾ ਲਾਈਨ ਚੱਲੀ ਨਹੀਂ ਗਈ। ਏਜੰਸੀਆਂ ਜਿੰਨੀਆਂ ਬਣੀਆਂ ਨੇ, ਸਾਰੀ ਏਜੰਸੀਆਂ ਦੀ ਪਾਰਕਿੰਗ ਬਣੀ ਹੈ। ਪੀਰ ਦੀ ਜਗ੍ਹਾ ਨੂੰ ਜਾਣ ਬੁੱਝ ਕੇ ਨਹੀਂ ਛੱਡਣ ਦੇ ਪੁਲਿਸਾਂ ਦੇ ਪਰਲੇ ਪਾਸੇ। ਉਹ ਪੁਲਿਸ ਲਾਈਨ ਆ, ਮਿਸ ਹੈਪਨਿੰਗ ਕੋਈ ਵੀ ਹੋ ਸਕਦੀ ਹੈ। ਉੱਥੇ ਪੁਲਿਸਾਂ ਦੇ ਗੇਟ ਦੇ ਬਾਹਰ ਜਿਹੜੀ ਉਹ ਪੀਰ ਦੀ ਜਗ੍ਹਾ, ਨਾਲ ਉੱਥੇ ਜਿਹੜੀਆਂ ਲੱਗੀਆਂ ਹੁੰਦੀਆਂ, ਉਹ ਸੜਕ ਦੇ ਵਿੱਚ ਸਾਰਾ ਹੀ, ਕੋਈ ਉਠਾਉਣ ਦੀ ਕੋਸ਼ਿਸ਼ ਨਹੀਂ ਕਰਦਾ।
ਬਿਲਕੁਲ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਬਾਹਰ ਇੱਕ ਬ੍ਰਿਜ ਬਣਾਇਆ ਗਿਆ ਹੈ, ਪੁਲ ਬਣਾਇਆ ਗਿਆ ਹੈ, ਜਿਹੜਾ ਕਿ ਤੁਸੀਂ ਅੰਮ੍ਰਿਤਸਰ ਆਂਦੇ ਹੋ ਤੇ ਇਸ ਪੁਲ ਦਾ ਇਸਤੇਮਾਲ ਕਰ ਸਕਦੇ ਹੋ। ਜੇ ਤੁਸੀਂ ਏਅਰਪੋਰਟ ਜਾਣਾ ਹੈ ਜਾਂ ਪਠਾਨਕੋਟ ਜਾਣਾ ਤੇ ਇਸ ਪੁਲ ਰਾਹੀਂ ਤੁਸੀਂ ਜਾ ਸਕਦੇ ਹੋ। ਇਹ ਪੁਲ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਵੱਲ ਨੂੰ ਆਂਦੇ ਨੂੰ ਆਉਂਦਾ ਹੈ। ਪਵਨ ਜੀ, ਪੁਲ ਤਾਂ ਇਸ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀਗਾ, ਮਗਰ ਹੁਣ ਜੇ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਡੇ ਸਾਹਮਣੇ ਆ ਰਹੀਆਂ ਨੇ, ਕਿਸੇ ਵੇਲੇ ਵੀ ਹਾਦਸਾ ਇੱਥੇ ਹੋ ਸਕਦਾ ਹੈ। ਮਗਰ ਜੇ ਇਹ ਹਾਦਸਾ ਹੋ ਜਾਂਦਾ ਹੈ, ਜੇ ਨਾ ਪ੍ਰਮਾਤਮਾ ਨਾ ਕਰੇ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਹੈ, ਤੇ ਇਹਦਾ ਟੋਟਲੀ ਜ਼ਿੰਮੇਵਾਰ ਤੇ ਅਥਾਰਟੀ ਹੀ ਆਏਗੀ ਨਾ, ਨੈਸ਼ਨਲ ਹਾਈਵੇ ਅਥਾਰਟੀ ਆਏਗੀ ਨਾ। ਕਿਆ ਉਹਨਾਂ ਦੇ ਕੰਨਾਂ 'ਚ ਜੂੰ ਨਹੀਂ ਸਰਕਦੀ?
ਬਿਲਕੁਲ ਨਹੀਂ ਸਰਕਦੀ, ਪਰ ਇਹਦੇ ਵਿੱਚ ਆਮ ਲੋਕਾਂ ਦੀ ਬੜੀ ਜ਼ਿੰਮੇਵਾਰੀ ਬਣਦੀ ਹੈ, ਐਡਮਿਨਿਸਟ੍ਰੇਸ਼ਨ ਦੀ ਬਣਦੀ ਹੈ। ਜਿਹੜੀ ਤੁਸੀਂ ਸੁਣ ਹੀ ਲਿਆ ਕਿ ਇਲਾਕਾ ਨਿਵਾਸੀ ਬੜੀ ਸੂਝਵਾਨ, ਬੜੇ ਜੈਨੂਇਨ ਤਰੀਕੇ ਦੇ ਨਾਲ ਉਹਨਾਂ ਨੇ ਸਾਰੀ ਗੱਲ ਨੂੰ ਬਿਆਨ ਕੀਤਾ ਕਿ ਇੱਥੇ ਹਾਦਸੇ ਵੀ ਹੋ ਰਹੇ ਆ, ਔਰ ਇਹਦੇ ਅੰਦਰ ਉਹਨਾਂ ਦੱਸਿਆ ਕਿ ਪਾਈਪਸ ਲਾ ਕੇ ਅੰਦਰ ਸੀਮੈਂਟ ਨੂੰ ਭੇਜਿਆ ਗਿਆ ਔਰ ਉਹਦੇ ਢੇਲੇ ਬਣ ਗਿਆ ਤੇ ਉਹ ਉੱਭਰ ਕੇ ਇਸ ਕਰਕੇ ਹੋਰ ਇਸ ਬਾਲ ਨੂੰ ਬਾਹਰ ਨੂੰ ਕਰ ਰਿਹਾ। ਉਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਕਿੰਨੇ ਸਟੀਪ ਟਰਨਸ ਆ। ਉਹਨਾਂ ਇਹ ਵੀ ਦੱਸ ਦਿੱਤਾ ਕਿ ਇੱਥੇ ਪਾਰਕਿੰਗ ਬਣਾਈ ਆ ਰੋਡ ਦੇ ਉੱਪਰ। ਕਦੀ ਇਦਾਂ ਨਹੀਂ ਸੁਣਿਆ ਸੀ ਕਿ National Highway Authority of India the land ਹੋਵੇ, ਉੱਥੇ ਜਗ੍ਹਾ ਹੋਵੇ ਦੀ ਪਾਰਕਿੰਗ ਬਣੇ। ਸਭ ਤੋਂ ਵੱਡਾ ਇੱਕ ਹੋਰ, last but not the least, ਇਹ ਉਹ ਬ੍ਰਿਜ ਆ, ਇਹ ਉਹ ਫਲਾਈਓਵਰ ਆ ਜਿਹੜਾ ਵੀਵੀਆਈਪੀ ਰੂਟ ਆ। ਇਸੇ ਹੀ ਫਲਾਈਓਵਰ ਤੋਂ ਜਾ ਕੇ ਲੋਕਾਂ ਨੇ ਬਾਰਡਰ ਤੇ ਜਾਣਾ, ਇਸੇ ਫਲਾਈਓਵਰ ਤੋਂ ਜਾ ਕੇ ਲੋਕਾਂ ਨੇ ਈਜ਼ੀਲੀ ਏਅਰਪੋਰਟ ਨੂੰ ਜਾਣਾ। ਜੇ ਕੋਈ ਵੀ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਚੀਫ ਮਿਨਿਸਟਰ ਅੰਮ੍ਰਿਤਸਰ ਦੇ ਵਿੱਚ ਐਂਟਰੀ ਲੈਂਦੇ ਨੇ ਤੇ ਨੜਿੰਨਵੇਂ ਪਰਸੈਂਟ ਇਸੇ ਹੀ ਫਲਾਈਓਵਰ ਤੋਂ ਗੁਜ਼ਰਦੇ ਆ। ਸੋ ਇਸ ਕਰਕੇ ਹੁਣ ਖਤਰੇ ਦੀ ਘੰਟੀ ਜ਼ਿਆਦਾ ਬਣ ਜਾਂਦੀ ਆ ਕਿ ਚਲੋ ਜੇ ਸਧਾਰਨ ਲੋਕਾਂ ਦਾ ਧਿਆਨ ਨਹੀਂ ਰੱਖਣਾ ਤੇ ਕੋਈ ਗੱਲ ਨਹੀਂ, ਮੁੱਢ ਕਦੀਮਾਂ ਤੋਂ ਹੁੰਦਾ ਆ, ਪਰ ਜਿਹੜੇ ਵੀਆਈਪੀ ਲੋਕ ਆ, ਵੀਵੀਆਈਪੀ ਲੋਕ ਆ, ਜੇ ਉਹਨਾਂ ਦੀ ਜਾਨ ਮਾਲ ਨੂੰ ਖਤਰਾ ਪੈ ਗਿਆ ਤੇ punjab ਕਿਸੇ ਤਰੀਕੇ ਨਾਲ ਡੀਸਟੇਬਲ ਹੋ ਗਿਆ, ਤੇ ਫਿਰ ਇਹਦੀ ਸਾਰੀ ਜ਼ਿੰਮੇਵਾਰੀ National Highway Authority of India ਦੀ ਹੋਊਗੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੀ ਹੋਊਗੀ, ਅੰਮ੍ਰਿਤਸਰ ਐਡਮਿਨਿਸਟ੍ਰੇਸ਼ਨ ਦੀ ਹੋਊਗੀ, ਕਿਉਂਕਿ ਇੱਥੇ ਕਿਸੇ ਵੀ ਇੱਕ ਬੰਦੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਸਿਰਫ ਜਿਹੜੇ ਲਾਗੇ ਆਸੇ-ਪਾਸੇ ਲੋਕ ਰਹਿੰਦੇ ਆ, ਨਿਵਾਸੀ ਆ, ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਪਤਾ ਆ ਕਿ ਦੇਰ ਸਵੇਰ ਆ ਕੇ ਬਾਰ-ਬਾਰ ਚੈੱਕ ਕਰਦੇ ਆ, ਡਰਦੇ ਤਾਂ ਹੈ ਕਿ ਡਿੱਗ ਜਾਣਾ। ਇਹਦਾ ਮਤਲਬ ਹੈ ਕਿ ਜੋ ਡਾਊਟ ਮੈਨੂੰ ਸੀ, ਜੋ ਸ਼ੰਕੇ ਸੀ, ਜੋ ਮੈਂ ਇਹਦੇ ਬਾਰੇ ਖਤਰਾ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਬਿਆਨ ਕਰ ਰਿਹਾ ਸੀ, ਉਹਦੀ ਹਕੀਕਤ ਵੀ ਸਾਹਮਣੇ ਆ ਔਰ ਉਹ ਖਦਸ਼ਾ ਮੈਨੂੰ ਸਹੀ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਆਸ-ਪਾਸ ਰਹਿਣ ਵਾਲੇ ਲੋਕ ਵੀ ਉਹੀ ਬਿਆਨੀਆਂ ਕਰ ਰਿਹਾ, ਪਰ ਐਡਮਿਨਿਸਟ੍ਰੇਸ਼ਨ ਔਰ ਅਥਾਰਟੀਜ਼ ਔਰ National Highway Authority of India ਇੱਥੋਂ ਨਦਾਰਦ ਆ, ਇੱਥੋਂ ਗਾਇਬ ਆ। ਉਹਨਾਂ ਨੂੰ ਜਲਦ ਇਸ ਫਲਾਈਓਵਰ ਦੇ ਇਸ ਰੀਇਨਫੋਰਸਮੈਂਟ ਵਾਲ ਦੀ ਕੰਸਟਰਕਸ਼ਨ ਕਰਾ ਕੇ, ਰਿਪੇਅਰ ਕਰਾ ਕੇ ਜਾਂ ਜੋ ਵੀ ਟੈਕਨੀਕਲ ਮੈਥਡਸ ਆ, ਆਪਣੇ ਇੰਜੀਨੀਅਰਸ ਨੂੰ ਬੁਲਾ ਕੇ ਫਿਜ਼ੀਕਲ ਸਰਵੇ ਕਰਾ ਕੇ ਇੱਕ ਰਿਪੋਰਟ ਸਬਮਿਟ ਕਰਨੀ ਚਾਹੀਦੀ ਆ। ਜੇ ਨਹੀਂ ਕਰਨਗੇ ਤੇ ਜੇ ਕੋਈ ਖੁਦਾ ਨਾ ਖਾਸਤਾ ਹਾਦਸਾ ਵਾਪਰ ਜਾਂਦਾ ਤੇ ਜਿਹੜੇ ਕੰਟੈਂਪਰੇਰੀ ਜਾਂ ਮੌਜੂਦਾ ਅਫਸਰ ਹੋਣਗੇ ਉਹ ਜ਼ਿੰਮੇਵਾਰ ਹੋਣਗੇ, ਉਹਨਾਂ ਦੀ ਜਵਾਬਦੇਹੀ ਹੋਊਗੀ ਤੇ ਫਿਰ ਜੋ ਮੇਰੇ ਕੋਲ ਵੀ ਪ੍ਰੈਕਟੀਕਲ ਰੂਪ ਦੇ ਵਿੱਚ ਉਹਨਾਂ ਦੇ ਖਿਲਾਫ ਹੋ ਸਕਦਾ ਹੋਊਗਾ, ਉਹ ਅਸੀਂ ਲੋਕਾਂ ਦੇ ਨਾਲ ਮਿਲ ਕੇ ਕਰਾਂਗੇ।
ਸ਼ੁਕਰੀਆ ਜੀ। ਸੋ ਤੁਸੀਂ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜਾ ਇੱਕ ਪੁਲ ਬਣਾਇਆ ਗਿਆ ਹੈ Amritsar Golden Gate ਦੇ ਬਿਲਕੁਲ ਬਾਹਰ, ਇਹ ਪੁਲ ਤੋਂ ਤੁਸੀਂ ਅੰਮ੍ਰਿਤਸਰ ਨੂੰ ਜਦੋਂ ਐਂਟਰ ਕਰਦੇ ਹੋ, ਗੋਲਡਨ ਗੇਟ ਰਾਹੀਂ ਇਸ ਆਂਦੇ ਹੋ, ਗੋਲਡਨ ਗੇਟ ਥਾਣੀ ਤੁਸੀਂ ਅੰਮ੍ਰਿਤਸਰ ਵਿੱਚ ਆਉਣਾ ਚਾਹੁੰਦੇ ਹੋ, ਜੇ ਤੁਸੀਂ ਏਅਰਪੋਰਟ ਤੇ ਜਾਣਾ ਚਾਹੁੰਦੇ ਹੋ ਜਾਂ ਪਠਾਨਕੋਟ ਵਾਲੀ ਸਾਈਡ ਵੱਲ ਨੂੰ ਜਾਣਾ ਚਾਹੁੰਦੇ ਹੋ ਤੇ ਇਸ ਪੁਲ ਦੀ ਵਰਤੋਂ ਕਰਦੇ ਹੋ। ਇਸ ਪੁਲ ਦੇ ਉੱਤੇ ਬਣਨ ਤੋਂ ਬਾਅਦ ਇਹਦੀ ਰੀਇਨਫੋਰਸਮੈਂਟ ਜਿਹੜੀ ਵਾਲ ਹੈ ਉਹ ਇਸ ਕਦਰ ਗਿਰਦੀ ਜਾ ਰਹੀ ਹੈ ਕਿ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਉਹਨਾਂ ਨੂੰ ਨਟ ਬੋਲਟ ਲਗਾ ਕੇ ਕੱਸਿਆ ਗਿਆ ਹੈ, ਉਹਨਾਂ ਦੇ ਵਿੱਚ ਸੀਮੈਂਟ ਪਾ ਕੇ, ਤਾਂ ਜੋ ਇਹ ਵਾਲ ਨਾ ਗਿਰ ਜਾਏ ਔਰ ਇਹ ਪੁਲ ਨਾ ਕਿਸੇ ਤਰ੍ਹਾਂ ਕਸ਼ਤੀਗ੍ਰਸਤ ਹੋ ਜਾਏ, ਕਿਸੇ ਕੋਈ ਹਾਦਸਾ ਨਾ ਹੋ ਜਾਏ। ਈਵਨ ਇੱਥੇ ਜਿਹੜੇ ਲੋਕ ਵਸਦੇ ਨੇ ਉਹਨਾਂ ਦੇ ਮੁਤਾਬਿਕ ਇਹ ਪੁਲ ਦੇ ਵਿੱਚ ਕਈ ਤਰ੍ਹਾਂ ਦੇ ਹਾਦਸੇ ਹੁੰਦੇ ਨੇ ਕਿ ਪੁਲ ਬਣਿਆ ਬੜੇ ਬੇਢੰਗਾ ਹੋਇਆ ਹੈ, ਕਿਤੇ ਕੋਈ ਰਾਤ ਬਰਾਤੇ ਕੋਈ ਟਰੱਕ ਆਂਦਾ ਹੈ ਜਾਂ ਕੋਈ ਬੱਸ ਆਂਦੀ ਹੈ ਤੇ ਉਹ ਕਿਤੇ ਨਾ ਕਿਤੇ ਇਹਦੇ ਚ ਆ ਕੇ ਵੱਜਦੀ ਹੈ ਕਿ ਕਿਉਂਕਿ ਉਹਨੂੰ ਰਸਤਾ ਹੀ ਨਹੀਂ ਪਤਾ ਹੁੰਦਾ। ਸੋ ਇਹ ਇੱਕ ਬੜਾ ਵੱਡਾ ਮੇਜਰ ਇਸ਼ੂ ਹੈ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇਹ ਪੁਲ ਦੇ ਉੱਤੇ ਬਣਾਇਆ ਗਿਆ ਹੈ ਕਿ ਇਸ ਪੁਲ ਦੀ ਜਿਹੜੀ ਵਾਲ ਹੈਗੀ ਹੈ ਉਹ ਹੌਲੀ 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 ਖੁਰਦੀ ਜਾ ਰਹੀ ਹੈ, ਖੁਰਦੀ ਜਾ ਰਹੀ ਹੈ, ਯਾਨੀ ਕਿ ਉਹਦਾ ਤਸਵੀਰਾਂ ਤੁਹਾਨੂੰ ਦਿਖਾ ਚੁੱਕੇ ਹਾਂ, ਕਿਸੇ ਵੇਲੇ ਵੀ ਇਹ ਦੀਵਾਰ ਜਿਹੜੀ ਹੈ ਟੁੱਟ ਗਈ ਔਰ ਇਹ ਹਾਦਸਾ ਹੋ ਸਕਦਾ ਹੈ। ਹਾਦਸਾ ਹੋਏਗਾ ਤੇ ਜਾਨ ਮਾਲ ਦਾ ਨੁਕਸਾਨ ਹੋਏਗਾ, ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਜ਼ਰੂਰ ਇਹਨੂੰ ਚਾਹੀਦਾ ਹੈ ਨੈਸ਼ਨਲ ਹਾਈਵੇ ਅਥਾਰਟੀ ਨੂੰ ਕਿ ਇਸ ਤਰਫ ਸੀਰੀਅਸ ਹੋ ਕੇ ਧਿਆਨ ਦਿੱਤਾ ਜਾਵੇ। ਸਥਾਨਕ ਲੋਕਾਂ ਦੀ ਮੰਨੀਏ ਤੇ ਹਰ ਹਫਤੇ ਜ਼ਰੂਰ ਅਥਾਰਟੀ ਦੇ ਕਰਮਚਾਰੀ ਇੱਥੇ ਪਹੁੰਚਦੇ ਨੇ ਔਰ ਇਸ ਜਿਹੜੀ ਵਾਲ ਉਹਨਾਂ ਨੇ ਨਟ ਬੋਲਟ ਲਾ ਕੇ ਕੱਸੀ ਹੋਈ ਹੈ ਉਹਨੂੰ ਚੈੱਕ ਕਰਦੇ ਨੇ ਕਿ ਕਿਤੇ ਵਾਲ ਜਿਹੜੀ ਹੈ ਆਪਣੇ ਸਮੇਂ ਆਪਣੀ ਜਗ੍ਹਾ ਤੋਂ ਕੁਝ ਇੰਚ ਹਿੱਲੀ ਤੇ ਨਹੀਂ ਹੈ ਜਾਂ ਕਿਸੇ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਨਜ਼ਰ ਆ ਰਿਹਾ ਜਿਹਦੇ ਨਾਲ ਨਜ਼ਰ ਆਵੇ ਕਿ ਵੀ ਇਹ ਵਾਲ ਟੁੱਟਣ ਦੇ ਕਗਾਰ ਤੇ ਆਂਦੀ ਹੈ। ਮਗਰ ਤਸਵੀਰਾਂ ਤੁਹਾਡੇ ਨਾਲ ਆਤੀਆਂ ਨੇ, ਸਿਚੁਏਸ਼ਨ ਜਗ੍ਹਾ ਤੁਹਾਨੂੰ ਦਿਖਾ ਦਿੱਤੀ ਹੈ। ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਇਹ ਜਗ੍ਹਾ ਨਜ਼ਰ ਆਂਦੀ ਹੈ, ਵਾਲ ਦੀ ਸਿਚੁਏਸ਼ਨ ਜਿਹੜੀ ਪੋਜੀਸ਼ਨ ਹੈ ਉਹ ਨਜ਼ਰ ਆਂਦੀ ਹੈ। ਸਮੇਂ-ਸਮੇਂ ਨਾਲ ਇਹ ਹੌਲੀ-ਹੌਲੀ ਕਰਕੇ ਖੁਰਦੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਜਾਨਲੇਵਾ ਹਾਦਸਾ ਕਿਸੇ ਵੇਲੇ ਵੀ ਹੋ ਸਕਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।